Fast news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਕੱਗਾ, ਕੈਮਰਾਮੈਨ ਜੰਗਸੀਰ ਸਿੰਘ ਦੇ ਨਾਲ। ਸੋ ਇਸ ਟਾਈਮ ਅਸੀਂ ਖੜੇ ਹਾਂ ਪਿੰਡ ਗੁਲਾੜ, ਜਿੱਥੇ ਕਿ ਇੱਕ ਬਹੁਤ ਵੱਡਾ ਮਸਲਾ ਸਾਹਮਣੇ ਆਇਆ ਹੈ। ਸੋ ਆਪਣੇ ਨਾਲ ਜਿਸ ਵਿਅਕਤੀ ਨਾਲ ਮਾਰ ਕੁੱਟ ਕੀਤੀ ਗਈ ਹੈ, ਉਹ ਵਿਅਕਤੀ ਆਪਣੇ ਸਾਹਮਣੇ ਹੈ ਤੇ ਉਹਦੇ ਪਰਿਵਾਰ ਮੈਂਬਰ ਵੀ ਆਪਣੇ ਨਾਲ ਨੇ, ਤੇ ਜੋ ਪਿੰਡ ਦੇ ਪਤਵੰਤੇ ਸੱਜਣ ਨੇ, ਉਹ ਵੀ ਮੈਂ ਇੱਕ ਵਾਰ ਕੈਮਰਾਮੈਨ ਨੂੰ ਕਹਾਂਗੀ ਜ਼ਰੂਰ ਦਿਖਾਣ। ਜੋ ਪਿੰਡ ਦੇ ਪਤਵੰਤੇ ਸੱਜਣ ਨੇ, ਪਿੰਡ ਦੇ ਲੋਕ ਨੇ, ਉਹ ਵੀ ਇੱਥੇ ਮੌਜੂਦ ਨੇ ਕਿ ਉਹਦੇ ਨਾਲ ਇੰਨੀ ਜ਼ਿਆਦਾ ਉਹ ਵਿਅਕਤੀਆਂ ਨੇ ਕੁੱਟਮਾਰ ਕੀਤੀ ਹੈ ਕਿ ਉਹਦੇ ਆਪਾਂ ਕਹਿ ਦਈਏ ਕਿ ਲ- ਲ- ਸਰਪੰਚ ਸਾਹਿਬ ਨੇ ਵੀ ਕਿਹਾ ਵੀ ਲੈਟਰਿੰਗ ਵੀ ਵਿੱਚੇ ਨਿਕਲ ਚੁੱਕੀ ਸੀ ਉਹਦੀ, ਵੀ ਉਹਨੂੰ ਮਾਰਨ ਦੀ ਪੂਰੀ ਕੋਸ਼ਿਸ਼ ਕੀਤੀ ਗਈ ਹੈ। ਸੋ ਇਹ ਕੀ ਮੰਗ ਕਰਦੇ ਨੇ, ਇਹਨਾਂ ਦੇ ਪਰਿਵਾਰਿਕ ਜਾਂ ਪਤਵੰਤੇ ਸੱਜਣਾ ਦਾ ਕੀ ਕਹਿਣਾ ਹੈ, ਸੋ ਆਪਾਂ ਇਹਨਾਂ ਤੋਂ ਵੀ ਜਾਣਕਾਰੀ ਲਵਾਂਗੇ, ਸਰਪੰਚ ਸਾਹਿਬ ਤੋਂ ਵੀ ਆਪਾਂ ਜਾਣਕਾਰੀ ਲਵਾਂਗੇ ਕਿ ਮੌਕੇ ਤੇ ਉਸ ਟਾਈਮ ਮੌਜੂਦ ਸੀਗੇ ਕਿ ਕੀ ਇਸ ਵਿਅਕਤੀ ਨਾਲ ਹੋਇਆ ਹੈ। ਸੋ ਤੁਸੀਂ ਮੇਰੇ ਨਾਲ ਜੁੜੇ ਰਹੋ ਹਰਪ੍ਰੀਤ ਕੌਰ ਘੱਗਾ ਨਾਲ, ਤਾਂ ਕਿ ਤੁਹਾਡੇ ਨਾਲ ਅਸੀਂ ਹਰ ਜਾਣਕਾਰੀ, ਹਰ ਖਬਰ ਤੁਹਾਡੇ ਨਾਲ ਸਾਂਝੀਆਂ ਕਰ ਸਕੀਏ।
ਤੋਂ ਧੰਨਵਾਦ ਕਰਦਾ ਜੋ ਤੁਸੀਂ ਇੱਕ ਗਰੀਬ ਅ, ਮਜ਼ਦੂਰ ਦੀ ਆਵਾਜ਼ ਨੂੰ ਚੁੱਕਣ ਵਾਸਤੇ ਆਏ ਹੋ, ਜੋ ਕਿ ਉਹਦੀ ਆਵਾਜ਼ ਇਸ ਟਾਈਮ ਦੱਬੀ ਪਈ ਆ ਨੌਂ ਜੁਲਾਈ ਦੀ, ਅੱਜ ਤੁਸੀਂ ਉਹਨੂੰ ਉਠਾਉਣ ਵਾਸਤੇ ਆਏ ਹੋ, ਤਾਂ ਮੈਂ ਗੁਲਾੜ ਨਗਰ ਵੱਲੋਂ ਤੁਹਾਡਾ ਦਿਲ ਦੀ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦਾ।
ਕੀ ਕਹਿਣਾ ਚਾਹੋਗੇ ਸਰਪੰਚ ਸਾਹਿਬ, ਇੱਕ ਜੋ ਵਾਰਦਾਤ ਹੋਈ ਹੈ, ਤੁਸੀਂ ਇੱਕ ਸੀਸੀਟੀਵੀ ਵੀਡੀਓ ਵੀ ਜਿਹੜੀ ਹੈ ਰਿਲੀਜ਼ ਕੀਤੀ, ਉਹ ਮੇਰੇ ਕੋਲ ਪਈ ਹੋਈ ਹੈ। ਉਹਦੇ ਵਿੱਚ ਵੀ ਇੱਕ ਵਿਅਕਤੀ ਮੁੰਡੇ ਨੂੰ ਦੋ ਜਿਹੜੇ ਵਿਅਕਤੀ ਨੂੰ ਕੁੱਟਦੇ ਵੀ ਨਜ਼ਰ ਆ ਰਹੇ ਨੇ ਔਰ ਬੁਰੀ ਤਰ੍ਹਾਂ ਉਹ ਫੱਟੜ ਵੀ ਹੋਇਆ। ਇਹ ਕੀ ਸਾਰੀ ਵਾਰਦਾਤ?
ਇਹ ਸਾਹਿਬ ਬਹਾਦਰ ਨੌਂ ਜੁਲਾਈ ਦੀ ਰਾਤ ਦੀ ਗੱਲ ਹੈ, ਤਕਰੀਬਨ ਬਾਰਾਂ ਵੱਜ ਕੇ ਦੋ ਚਾਰ ਮਿੰਟ ਦੀ, ਤੇ ਮੈਨੂੰ ਇੱਕ ਆਵਾਜ਼ ਪੈਂਦੀ ਹੈ, ਉਹ ਸਰਪੰਚ, ਉਹ ਸਰਪੰਚ, ਉਹ ਬੂਟਾ ਚਾਚੇ ਮੈਨੂੰ ਬਚਾ ਲੈ। ਉਹ ਸਾਹਮਣੇ ਮੇਰਾ ਘਰ ਹੈ ਤੇ ਮੈਨੂੰ ਆਵਾਜ਼ ਪਈ। ਫਿਰ ਮੈਂ ਅੰਦਰੋਂ ਉੱਠ ਕੇ ਖੁਰਲੀ ਤੇ ਚੜ੍ਹਿਆ, ਖੁਰਲੀ ਤੇ ਚੜ੍ਹ ਕੇ ਮੈਂ ਸੀਨ ਦੇਖਿਆ ਆਪਦੀ ਅੱਖੀ, ਜੋ ਇੱਥੇ ਸ਼੍ਰੀ ਰਾਮ ਮਿਸਤਰੀ ਹੈ, ਉਹਨੂੰ ਦੋ ਵਿਅਕਤੀ ਕੁੱਟਣ ਲੱਗ ਰਹੇ ਨੇ। ਉਹਦੇ ਗਲ 'ਚ ਪਰਨਾ ਪਾ ਰੱਖਿਆ ਤੋਂ ਪਰਨਾ ਪਾ ਕੇ ਉਹਦਾ ਗਲ ਇੰਨਾ ਕੁ ਘੁੱਟਤਾ ਕਿ ਉਸ ਮੁੰਡੇ ਦੀ, ਉਸ ਬੱਚੇ ਦੀ ਲੈਟਰਿੰਗ ਵੀ ਵਿੱਚੇ ਨਿਕਲ ਗਈ। ਇਹ ਸੀਨ ਮੈਂ ਆਪਦੀ ਅੱਖੀ ਦੇਖੇ ਨੇ ਸਾਹਿਬ ਬਹਾਦਰ। ਫਿਰ ਮੈਂ ਇੰਨੀਆਂ ਬਾਜਾਂ ਮਾਰੀਆਂ, ਮੈਂ ਉਹ ਛੱਡ ਦੋ, ਛੱਡ ਦੋ, ਤੁਸੀਂ ਕੌਣ ਹੋ? ਪਹਿਲਾਂ ਬੰਦੇ ਮੇਰੇ ਪਛਾਣ 'ਚ ਨਹੀਂ ਆਏ, ਪਰ ਜਦੋਂ ਮੈਨੂੰ ਪਹਿਲਾਂ ਐਂ ਲੱਗਿਆ ਵੀ ਕਿਤੇ ਇਹਨਾਂ ਦੀ ਬਰਾਦਰੀ ਦੇ ਆਪਸ ਦੇ ਵਿੱਚ ਦਾਰੂ ਪੀ ਕੇ ਕੋਈ ਗੱਲਬਾਤ ਹੋ ਰਹੀ ਹੈ, ਪਰ ਜਦੋਂ ਇੱਕ ਮੁੰਡਾ ਜਾਤੀਵਾਦ 'ਚ ਨਹੀਂ ਪੈਂਦਾ, ਮੈਂ ਸਾਰਿਆਂ ਦਾ ਸਤਿਕਾਰ ਕਰਦਾ ਕਿਉਂਕਿ ਮੈਂ ਇਸ ਪਿੰਡ ਤੋਂ ਚਾਰ ਚੋਣਾਂ ਲੜ ਗਿਆ, ਤੇ ਇਸ ਇਹ ਸੀਨ ਦੇਖ ਕੇ, ਹਾਲਾਤ ਦੇਖ ਕੇ ਮੇਰਾ ਬੜਾ ਮਨ ਦੁਖਿਆ। ਉਸ ਤੋਂ ਬਾਅਦ ਚਲੋ ਮੈਂ ਉੱਪਰ ਕੋਠੇ ਤੇ ਚੜ੍ਹਿਆ ਆਪਦੇ ਬੱਚਿਆਂ ਨਾਲ ਲੈ ਕੇ, ਜੋ ਇੱਟ ਰੋੜਾ ਪਿਆ ਸੀ, ਮੈਂ ਕੋਸ਼ਿਸ਼ ਕਰੀ ਵੀ ਆਪਾਂ ਹੁਣ ਇੱਟ ਰੋੜਾ ਚਲਾ ਦਈਏ, ਕਿਉਂਕਿ ਮੈਨੂੰ ਬੱਚਿਆਂ ਨੇ ਮੇਰੇ ਨੂੰ ਬਾਹਰ ਨਹੀਂ ਆਉਣ ਦਿੱਤਾ। ਉਹਨਾਂ ਨੂੰ ਇਹ ਸੀ ਵੀ ਪਿੰਡ 'ਚ ਆਪਣੀ ਵੀ ਲਾਗ ਡਾਟ ਹੈ, ਕਈ ਵਾਰ ਬੰਦੇ ਜ਼ਿਆਦਾ ਆਉਣ, ਕੋਈ ਹਥਿਆਰ ਲੈ ਰਹੇ ਹੋਣ, ਵੀ ਕਦੇ ਇਸੇ ਨੂੰ ਨਾ ਮਾਰ ਦੇਣ। ਅਸੀਂ ਉੱਪਰ ਕੋਠੇ ਚੜ੍ਹੇ, ਜਦੋਂ ਕੋਠੇ ਚੜ੍ਹ ਕੇ ਉਹਨੂੰ ਪਤਾ ਲੱਗਿਆ ਵੀ ਹੁਣ ਗੜਬੜ ਹੋਊਗੀ, ਫਿਰ ਉਸ ਮੁੰਡੇ ਨੂੰ ਛੱਡ ਕੇ ਭੱਜੇ ਨੇ। ਉਹ ਮੁੰਡੇ ਦੇ ਜਦੋਂ ਛੱਡ ਕੇ ਭੱਜੇ ਨੇ, ਜੋ ਉਹਦੇ ਹਾਲਾਤ ਦੇਖੇ, ਮੇਰੇ ਅੱਖਾਂ 'ਚ ਪਾਣੀ, ਲੱਤਾਂ ਮੇਰੀਆਂ ਕੰਬਣ ਲੱਗੀਆਂ ਜਦੋਂ ਉਹ ਸਾਰਾ ਲੈਟਰਿੰਗ ਨਾਲ ਲਿਬੜਿਆ ਪਿਆ ਸੀ। ਕਾਰਨ ਕੀ, ਬੰਦੇ ਦੀ ਲੈਟਰਿੰਗ ਉਦੋਂ ਨਿਕਲਦੀ ਹੈ ਜਦੋਂ ਬੰਦੇ ਦਾ ਸਾਹ ਟੁੱਟਦਾ ਹੋਵੇ। ਠੀਕ ਹੈ ਜੀ, ਹੁਣ ਤੁਸੀਂ ਆਪ ਲਾ ਲਓ ਵੀ ਉਹ ਇੱਕ ਮਾਰਨ ਦੀ ਮਨਸ਼ਾ ਨਾਲ ਇਹਨੂੰ ਛੱਪੜ 'ਚ ਸੁੱਟਣਾ ਸੀ, ਤੀਹ ਪੈਂਤੀ ਫੁੱਟ ਛੱਪੜ ਡੂੰਘਾ, ਇਹਦੇ ਵਿੱਚ ਉਹਨਾਂ ਨੇ ਸੁੱਟਣਾ ਸੀ ਇਹਨੂੰ ਮਾਰ ਕੇ, ਕਿਸੇ ਨੂੰ ਕੁਝ ਨਹੀਂ ਪਤਾ ਲੱਗਣਾ ਸੀ। ਠੀਕ ਹੈ, ਇਹ ਤਾਂ ਪਰਮਾਤਮਾ ਮਹਾਰਾਜ ਵੱਲੋਂ ਉਸ ਮਾਲਕ ਨੇ ਸੁਣ ਲਈ ਵੀ ਮੈਨੂੰ ਜਾਗ ਆ ਗਈ ਤੇ ਮੈਂ ਸੀਨ ਦੇਖ ਲਿਆ ਤੇ ਮੁੰਡਾ ਬਚ ਗਿਆ।
ਛੋਟੇ ਛੋਟੇ ਬੱਚੇ ਨੇ ਉਹਦੇ ਵਿਚਾਰੇ ਦੇ, ਤੇ ਉਹਦਾ ਬਚਾਅ ਹੋ ਗਿਆ। ਮੇਰੀ ਤਾਂ ਪ੍ਰਸ਼ਾਸਨ ਤੋਂ ਤੇ ਪੋਲੀਟੀਕਲ ਬੰਦਿਆਂ ਤੋਂ ਇਹੀ ਮੰਗ ਹੈ ਵੀ ਇਸ ਇਹ ਦੋ ਬੰਦਿਆਂ ਤੇ ਇਰਾਦਾ ਕਤਲ ਦਾ ਪਰਚਾ ਦਰਜ ਕੀਤਾ ਜਾਵੇ ਤਾਂ ਸਾਡੀ ਸੰਤੁਸ਼ਟੀ ਹੈ। ਬਾਕੀ ਇਹ ਸ਼ੁਰਗਰ ਬਰਾਦਰੀ ਗੁਲਾੜ ਦੀ ਸਾਰੀ ਖੜੀ ਹੈ, ਜਦੋਂ ਚੋੜ ਹੈ ਤੁਸੀਂ ਅੱਜ ਇਕੱਠੇ ਹੋ ਕੇ ਇਕਜੁੱਟ ਹੋ ਕੇ ਇਸ ਮੁੰਡੇ ਦਾ ਜੋ ਇਹਦੇ ਵਾਸਤੇ ਇਨਸਾਫ ਮੰਗੋ ਜੋ ਮੰਗਣ ਯੋਗ ਹੈ, ਠੀਕ ਹੈ।
ਜਿਨ੍ਹਾਂ ਵੱਲੋਂ ਜਿਨ੍ਹਾਂ ਵੱਲੋਂ ਇਹਨਾਂ ਉੱਤੇ ਹਮਲਾ ਕੀਤਾ ਗਿਆ ਹੈ, ਜਿਹੜੇ ਉਹ ਮੁੰਡੇ ਸੀ ਦੋ, ਉਹ ਮੁੰਡੇ ਇਸੇ ਪਿੰਡ ਦੇ ਰਹਿਣ ਵਾਲੇ ਨੇ?
ਇਸੇ ਪਿੰਡ ਦੇ ਰਹਿਣ ਵਾਲੇ ਨੇ। ਇੱਕ ਮੁੰਡੇ ਦਾ ਨਾਂ ਗਗਨ ਸਿੰਘ ਹੈ, ਜਿਸ ਤੋਂ ਇਸ ਬੰਦੇ ਨੇ ਪੈਸੇ ਲੈਣੇ ਸੀ, ਸ਼੍ਰੀ ਰਾਮ ਨੇ, ਮਿਸਤਰੀ ਨੇ, ਤੇ ਇੱਕ ਮੁੰਡਾ ਗੁਰਲਾਲ ਹੈ, ਠੀਕ ਹੈ। ਇਹਨਾਂ ਦੋਏ ਵਿਅਕਤੀਆਂ ਨੇ ਆਪ ਦੁਨੀਆ ਭਰ ਦਾ ਲੋਕਾਂ ਦਾ ਪੈਸਾ ਦੇਣਾ, ਠੀਕ ਹੈ। ਇਸ ਬੰਦੇ ਨੇ ਪੈਸੇ ਲੈਣੇ ਸੀ, ਇਹਦਾ ਕਸੂਰ ਇੰਨਾ ਵੀ ਜੋ ਗਗਨ ਦੇ ਘਰੇ ਨੇ ਸ਼ੈੱਡ ਬਣਾਇਆ ਸੀ, ਉਸ ਸ਼ੈੱਡ ਦੀ ਲੇਬਰ ਲੈਣੀ ਸੀ, ਇਹ ਲੇਬਰ ਦੀ ਮੰਗ ਕਰਦਾ ਸੀ ਤੇ ਜਦੋਂ ਪੈਸੇ ਨਹੀਂ ਦਿੰਦੇ ਸੀ ਫਿਰ ਸ਼੍ਰੀ ਰਾਮ ਮਿਸਤਰੀ ਨੇ ਪਿੰਡ ਦੇ ਪਤਵੰਤੇ ਸੱਜਣਾ ਨੂੰ ਦੱਸਿਆ ਵੀ ਮੇਰੇ ਜਿਹੜੇ ਪੈਸੇ ਨੇ ਉਹ ਦਵਾ ਦਿਓ, ਉਹ ਵਿਅਕਤੀ ਪੈਸੇ ਦੇ ਨਹੀਂ ਰਹੇ। ਜਦੋਂ ਪਤਵੰਤੇ ਸੱਜਣਾ ਨੇ ਉਹਨਾਂ ਦੋਵਾਂ ਨੂੰ ਕਿਹਾ, ਉਹ ਲਾਗੇ ਕਹਿਣ ਮਤਲਬ ਸਾਡੀ ਬਦਨਾਮੀ ਹੋ ਰਹੀ ਹੈ, ਸਾਡੀ ਬੇਇੱਜ਼ਤੀ ਕਰ ਰਿਹਾ। ਉਹਨਾਂ ਨੇ ਮੇਰੇ ਕੋਲ ਚਾਰ ਇਹੋ ਜਿਹੇ ਗਵਾਹ ਵੀ ਨੇ ਜਿਨ੍ਹਾਂ ਨੇ ਮੈਨੂੰ ਆ ਕੇ ਇਹ ਗੱਲ ਕਹੀ ਹੈ ਵੀ ਸਾਨੂੰ ਵੀ ਕਿਹਾ ਅਸੀਂ ਸ਼੍ਰੀ ਰਾਮ ਨੂੰ ਮਾਰਨਾ, ਮੈਨੂੰ ਵੀ ਕਿਹਾ ਅਸੀਂ ਸ਼੍ਰੀ ਰਾਮ ਨੂੰ ਮਾਰਨਾ, ਉਹ ਵੀ ਮੇਰੇ ਕੋਲ ਗਵਾਹ ਨੇ।
ਠੀਕ ਹੈ। ਸਰਪੰਚ ਸਾਹਿਬ, ਤੁਹਾਨੂੰ ਥਾਣਾ ਕਿਹੜਾ ਲੱਗਦਾ ਹੈ?
ਸਾਨੂੰ ਥਾਣਾ ਸਤਰਾਣਾ ਲੱਗਦਾ ਜੀ, ਡੀਐਸਪੀ ਪਾਤੜਾਂ ਜੀ, ਹਲਕਾ ਸਾਡਾ ਸਤਰਾਣਾ ਜੀ।
ਠੀਕ ਹੈ। ਐਫ I ਦਰਜ ਕਰਵਾਈ ਸੀ ਕਿ ਤੁਹਾਡੇ?
ਇਹ ਨੌ ਜੁਲਾਈ ਨੂੰ ਇਹਨੂੰ ਅਸੀਂ ਰਾਤ ਨੂੰ ਦਾਖਲ ਕਰਿਆ, ਸਰਕਾਰੀ ਐਂਬੂਲੈਂਸ ਆਈ, ਇਹਨੂੰ ਲੈ ਕੇ ਗਈ ਹੈ। ਜੋ ਐਮ ਐਲ ਆਰ ਹੈ ਉਹ ਕਰ ਚੁੱਕੀ ਹੈ ਤੇ ਜੋ ਇਹਦੇ ਦਸਤਾਵੇਜ਼ ਨੇ ਹਸਪਤਾਲ ਤੋਂ ਉਹ ਮੰਡੇ ਨੂੰ ਪੁਲਿਸ ਕਹਿੰਦੀ ਅਸੀਂ ਲੈ ਲਾਂਗੇ। ਜੋ ਕਾਗਜ਼ਾਂ ਦੇ ਹਿਸਾਬ ਨਾਲ ਜਿੱਦਾਂ ਵੀ ਕੋਈ ਹੋਏਗਾ, ਮੈਡੀਕਲ ਰਿਪੋਰਟ ਆਂਦੀ ਹੈ, ਉਹਦੇ ਆਧਾਰ ਤੇ ਕਹਿੰਦੇ ਕਾਨੂੰਨੀ ਕਾਰਵਾਈ ਕਰ।
ਕਾਹਦਾ ਕੰਮ ਕਰਦੇ ਤੁਸੀਂ?
ਮੈਂ ਵੈਲਡਿੰਗ ਦਾ ਕੰਮ ਕਰਦਾ ਜੀ।
ਇਹ ਦੁਕਾਨ ਤੁਹਾਡੀ ਆਪਣੀ ਹੈ?
ਆਪਣੀ ਮੇਰੀ ਖੁਦ ਹੈ ਜੀ ਅਤੇ ਰੇ ਨਾਲ ਮੈਂ ਰੇਤੇ ਬਜਰੀ ਦਾ ਕੀਤਾ ਜੀ।
ਅੱਛਾ, ਉੱਪਰੋਂ ਥੋੜਾ ਮੋੜ।
ਕੀ ਤੁਹਾਡੇ ਨਾਲ ਵਾਰ ਕੀ ਤੁਹਾਡੇ ਨਾਲ ਰਾਤ ਨੂੰ ਕਿੰਨੇ ਕੁ ਵਜੇ ਦੀ ਗੱਲ ਹੈ, ਕਦੋਂ ਇਹ ਵਾਰਦਾਤ ਤੁਹਾਡੇ ਨਾਲ ਹੋਈ ਹੈ?
ਹਾਂਜੀ। ਇਹ ਜੀ ਮੇਰਾ ਪੜੋਸੀ ਮੰਨ ਲਓ ਫੌਜੀ ਮੁਲਾਜ਼ਮ ਹੈ ਜੀ। ਉਹ ਜਾਣਾ ਸੀ ਸਵੇਰੇ ਉਹਨੇ ਅੱਠ ਵਜੇ ਜੀ। ਉਹ ਕਹਿੰਦਾ ਮੇਰਾ ਸ਼ਾਮ ਨੂੰ ਨਾ ਲੈਂਟਰ ਪਵਾ ਕੇ ਜਾਈ ਬਈ, ਮੈਂ ਮਟੀਰੀਅਲ ਦੀ ਲੋੜ ਪੈ ਗਈ ਨਾ ਰਾਤ ਨੂੰ ਕਿਹਨੂੰ ਦੱਸੂਗਾ ਮੈਂ ਬਈ। ਬਾਰਾਂ ਵਜੇ ਉਹਦਾ ਲੈਂਟਰ ਪਿਆ ਜੀ। ਬਾਰਾਂ ਵਜੇ ਤੋਂ ਬਾਅਦ ਕਹਿੰਦਾ ਬਈ ਤੂੰ ਦੁਕਾਨ ਵਧਾ ਕੇ ਆ ਜਾ ਬਈ। ਹਾਂ, ਰੋਟੀ ਪਾਣੀ ਅਸੀਂ ਖਾ ਲਈ ਸੀ ਜੀ। ਮੈਂ ਜਦੋਂ ਲੋਕ ਲਾਉਣ ਲੱਗਿਆ ਜੀ ਮੈਂ ਅਤੇ ਉਹਨਾਂ ਦਾ ਟਰੈਕਟਰ ਉਰੇ ਖੜ੍ਹਿਆ, ਮੈਂ ਸੋਚਿਆ ਮੈਂ ਚੱਲ ਰੋਕ ਲੈਣ ਦਿਓ, ਆਪਾਂ ਨੂੰ ਕੀ ਚੱਕਰ ਹੈ ਜੀ। ਚਾਬੀ ਮੈਂ ਲੋਕ ਹੀ ਲਾਇਆ ਜੀ, ਪਿੱਛੇ ਆ ਕੇ ਮੇਰੇ ਗਲ 'ਚ ਪਰਨਾ ਪਾ ਕੇ ਅਤੇ ਗੰਢ ਮਾਰ ਲਈ ਜੀ। ਉਹਨੇ ਟਰੈਕਟਰ 'ਤੇ ਨਾਲ ਛਾਲ ਮਾਰ ਲਈ ਦੋਨਾਂ ਨੇ ਜੀ। ਫਿਰ ਮੈਨੂੰ ਉਰੇ ਤੋਂ ਘੜੀਸਿਆ ਜੀ, ਪੂਰਾ ਪੌਣਾ ਘੰਟਾ ਘੜੀਸਿਆ ਜੀ ਮੈਨੂੰ, ਪੌਣਾ ਘੰਟਾ ਇੱਟਾਂ ਮਾਰੀਆਂ ਨੇ ਜੀ। ਆਹ ਦੇਖੋ ਟਾਂਕੇ, ਆਹ ਦੇਖੋ ਜੀ ਮੇਰੇ ਗਲ 'ਚ ਆਇਆ ਆਇਆ। ਠੀਕ ਹੈ ਜੀ। ਅੱਜ ਤੱਕ ਮੰਨ ਲਓ ਮੈਡੀਕਲ ਕਰਵਾ ਲਓ, ਸਾਰਾ ਕੁਛ ਰਿਪੋਰਟ ਹੋਈ ਹੈ ਜੀ। ਇਹ ਜੜ ਟੁੱਟ ਰਹੀ ਜੀ ਉਰਲੀ ਜੀ। ਠੀਕ ਹੈ ਜੀ। ਔਰ ਪਿਸ਼ਾਬ ਮੇਰੇ ਬੰਦ ਹੋ ਗਏ ਸੀ, ਲੈਟਰਿੰਗ ਮੇਰੇ ਵਿੱਚ ਨਿਕਲ ਗਈ ਜੀ। ਇੰਨਾ ਮਾਰਿਆ ਮੰਨ ਲਓ ਮੇਰਾ ਸਾਹ ਹੀ ਮੰਨ ਲਓ ਮੈਨੂੰ ਨਹੀਂ ਪਤਾ ਜੀ ਬੂਟਾ ਸਰਪੰਚ ਨਾ ਆਉਂਦਾ ਮੈਨੂੰ ਮੰਨ ਲਓ ਖਤਮ ਸੀ ਜੀ ਅੱਜ।
ਤੁਹਾਨੂੰ ਮਾਰਨ ਦੀ ਯਾਨੀ ਕਿ ਪੂਰੀ ਕੋਸ਼ਿਸ਼ ਕੀਤੀ ਗਈ ਸੀ, ਮਾਰਨ ਦੀ ਸਾਜ਼ਿਸ਼ ਸੀਗੀ।
ਹਾਂਜੀ, ਪੂਰੀ ਕੋਸ਼ਿਸ਼ ਕੀਤੀ, ਇਰਾਦਾ ਕਤਲ ਕਰਨ ਦੇ ਵਾਸਤੇ ਆਏ ਜੀ।
ਇਰਾਦੇ ਨਾਲ ਹੀ ਆਏ ਸੀ ਜੋ ਇੱਥੇ ਇਹਨਾਂ ਦਾ ਕੰਮ ਤਾਂ ਹੈ ਨਹੀਂ ਸੀ ਕੋਈ, ਬਿਲਕੁਲ ਇਰਾਦੇ ਨਾਲ ਆਏ ਸੀ।
ਠੀਕ ਹੈ ਜੀ। ਹਾਂ, ਉਹਨਾਂ ਦੇ ਰੰਜਿਸ਼
ਕੀ ਕੀ ਰੰਜਿਸ਼ ਸੀ, ਕੌਣ ਸੀ ਉਹ ਬੰਦੇ, ਕੀ ਤੁਹਾਡੀ ਉਹਨਾਂ ਦਾ ਪਹਿਲਾਂ ਲੈਣ ਦੇਣ ਦਾ ਕੋਈ ਸੰਬੰਧ ਸੀਗਾ?
ਹਾਂਜੀ ਹਾਂਜੀ ਹੈਗੇ ਸੀ। ਮੈਂ ਕੰਮ ਕੀਤਾ ਸੀ ਜੀ, ਇੱਕ ਘਰੇ ਸ਼ੈੱਡ ਬਣਾਇਆ ਜੀ ਅਤੇ ਬਾਕੀ ਰੀਪਰ ਦੀ ਰਿਪੇਅਰ ਰਿਪੂਰ ਟਰਾਲੀ ਦੀ ਮੰਨ ਲਓ ਆਪਾਂ ਕਰਦੇ ਹਾਂ ਜੀ ਮੰਨ ਲਓ, ਅਤੇ ਉਹਦਾ ਕੀਤਾ ਸੀ ਕੋਈ ਘੱਟ ਤੋਂ ਘੱਟ ਉੱਨੀ ਵੀਹ ਹਜ਼ਾਰ ਦਾ ਕੰਮ ਕੀਤਾ ਸੀ ਅਤੇ ਸਾਢੇ ਗਿਆਰਾਂ ਹਜ਼ਾਰ ਰੁਪਇਆ ਉਹਦਾ ਬਕਾਇਆ ਖੜ੍ਹਾ ਜੀ।
ਠੀਕ ਹੈ।
ਠੀਕ ਹੈ ਜੀ। ਉਹ ਮੈਂ ਬਾਈ ਨੂੰ ਕਿਹਾ ਬਈ ਇਸ ਤਰ੍ਹਾਂ ਕਰਕੇ ਬਈ ਮੈਨੂੰ ਦੋ ਕੁਇੰਟਲ ਕਣਕ ਦੇ ਦੇ, ਬਾਕੀ ਜਿਹੜੇ ਪੈਸੇ ਬਣਦੇ ਹਿਸਾਬ ਕਰਕੇ ਲੈ। ਅਤੇ ਉਹ ਮੰਨ ਲਓ ਇਸੇ ਗੱਲ 'ਚ ਮੈਨੂੰ ਚਾਰ ਪੰਜ ਦਿਨ ਪਹਿਲਾਂ ਵੀ ਧਮਕੀ ਦੇ ਗਏ ਸੀ। ਮੈਂ ਸਰਪੰਚ ਨੂੰ ਬਾਹਰਲੇ ਨੂੰ ਨਵੇਂ ਬਣੇ ਨੇ ਜਿਹੜੇ, ਉਹਨਾਂ ਨੂੰ ਦੱਸਿਆ ਵੀ ਮੈਨੂੰ ਧਮਕੀ ਦੇ ਗਏ। ਕਹਿੰਦਾ ਯਾਰ ਇਹੋ ਜਿਹੀ ਧਮਕੀ ਤਾਂ ਦੇ ਜਾਂਦੇ ਨੇ, ਕੌਣ ਕਿਸੇ ਨੂੰ ਮਾਰਦਾ। ਮੈਂ ਬੂਟੇ ਸਰਪੰਚ ਨੂੰ ਵੀ ਦੱਸਿਆ ਜੀ। ਕਹਿੰਦਾ ਵੀ ਜੇ ਤੈਨੂੰ ਜ਼ਿਆਦਾ ਖਤਰਾ ਰਿਪੋਰਟ ਦੇ। ਮੈਂ ਬੋਲਿਆ ਯਾਰ ਐਡੀ ਗੱਲ 'ਚ ਕੀ ਰਿਪੋਰਟ ਦੇਵਾਂਗੇ ਜੀ ਆਪਾਂ। ਬਸ ਉਹ ਗਲਤੀ ਕਰ ਗਿਆ ਜੀ। ਮੈਂ ਮੰਨ ਲਓ ਜੇ ਮੈਂ ਰਿਪੋਰਟ ਦਿੱਤੀ ਹੁੰਦੀ ਅੱਜ ਮੇਰੀ ਸੁਣਵਾਈ ਵੀ ਹੁੰਦੀ, ਸਾਰਾ ਕੁਛ ਹੁੰਦਾ।
ਜਿਨ੍ਹਾਂ ਨਾਲ ਤੁ- ਜਿਹਨਾਂ ਤੁਹਾਡੇ ਨਾਲ ਇਹ ਵਾਰਦਾਤ ਕੀਤੀ ਹੈ ਵਿਅਕਤੀਆਂ ਨੇ, ਉਹ ਇਸੇ ਪਿੰਡ ਦੇ ਰਹਿਣ ਵਾਲੇ ਨੇ?
ਹਾਂਜੀ। ਠੀਕ ਹਾਂਜੀ।
ਤੇ ਕੀ ਨਾਂ ਹੈ ਉਹਨਾਂ ਦਾ?
ਹਾਂਜੀ, ਇਸੇ ਪਿੰਡ ਦੇ। ਇੱਕ ਦਾ ਨਾਮ ਗਗਨ ਹੈ ਜੀ, ਇੱਕ ਦਾ ਨਾਮ ਹੈ ਗੁਰਲਾਲ ਜੀ। ਠੀਕ ਹੈ ਜੀ। ਉਹ ਨਾ ਮੇਰੇ ਗਗਨ ਨਾਲ ਕੋਈ ਬੈਰ ਜੀ, ਨਾ ਕੋਈ ਗੁਰਲਾਲ ਨਾਲ ਬੈਰ ਜੀ। ਗੁਰਲਾਲ ਤੋਂ ਮੈਂ ਠੰਨੀ ਲੈਣੀ ਨਹੀਂ ਨਾ ਦੇਣੀ ਸੀ ਅਤੇ ਗਗਨ ਤੋਂ ਪੈਸੇ ਲੈਣੇ ਸੀ। ਉਹਨੂੰ ਪੁੱਛੋ ਬਈ ਕਿਸ ਵਜ੍ਹਾ ਤੋਂ ਮੈਨੂੰ ਮਾਰਨਾ ਹੈ ਜੀ।
ਤੇ ਉਹਨਾਂ ਨੇ ਕੋਈ ਜਦੋਂ ਮਾਰਨ ਆਏ ਸੀ, ਉਹਨਾਂ ਨੇ ਕੋਈ ਦਾਰੂ ਨਸ਼ਾ ਵਗੈਰਾ ਵੀ ਕੀਤਾ ਹੋਇਆ?
ਕਿਉਂ? ਹਾਂ, ਸਮੈਕ ਪੀਤੀ ਸੀ ਜੀ। ਉਹਨਾਂ ਦਾ ਮੈਡੀਕਲ ਹੋ ਸਕਦਾ ਜੀ, ਭੁੱਕੀ ਸਮੈਕ ਪੀਂਦੇ ਨੇ ਮੰਨ ਲਓ, ਮੈਡੀਕਲ ਕਰਵਾ ਲਓ ਜੀ, ਮੇਰਾ ਵੀ ਕਰਵਾ ਲਓ। ਉਹ ਕਹਿੰਦੇ ਸੀ ਨਾ ਰੱਜਿਆ ਸੀ, ਮੈ ਮੈਡੀਕਲ ਤੋਂ ਦੱਸੂਗਾ ਜੀ ਕੋਈ ਵੀ ਹੈ, ਮਤਲਬ ਕੀ ਖਾਂਦੇ, ਕੋਈ ਨਸ਼ਾ ਕਰਦੇ। ਠੀਕ ਹੈ ਜੀ।
ਹੁਣ ਮੰਗ ਕੀ ਕਰਦੇ ਹੋ?
ਮੰਗ ਇਹ ਹੈ ਜੀ, ਮੈਨੂੰ ਇਨਸਾਫ ਚਾਹੀਦਾ ਜੀ। ਠੀਕ ਹੈ ਜੀ। ਮੇਰੇ ਬੱਚੇ ਨੇ, ਆਹ ਦੇਖੋ ਲਓ, ਛੋਟੇ ਛੋਟੇ ਬੱਚੇ ਨੇ ਜੀ ਮੇਰੇ, ਦੋ ਬੱਚੇ ਮੇਰੇ ਕੋਲ ਸੀ।
ਇੱਧਰ ਖੜਾ ਦਿਓ, ਇੱਧਰ ਉਹਦਾ ਬੇਟਾ
ਠੀਕ ਹੈ ਜੀ। ਅਤੇ ਮੈਂ ਹਾਂ ਮਤਲਬ ਮੇਰੇ ਪਿਤਾ ਜੀ ਹੈ ਨਹੀਂ, ਮਾਤਾ ਜੀ ਹੈਗੇ ਨੇ, ਭਰਾ ਹੈਗੇ ਨੇ, ਉਹ ਭਰਾ ਰਹਿੰਦੇ ਨੇ ਖਨੌਰੀ ਜੀ। ਜੀ ਜੀ।
ਤੇ ਜਦੋਂ ਉਹਨਾਂ ਨੇ ਤੁਹਾਨੂੰ ਅ, ਛਡਾਇਆ, ਕਿਸ ਨੇ ਸੀ ਆ ਕੇ ਤੁਹਾਨੂੰ ਇੱਥੇ?
ਮੈਨੂੰ ਸਰਪੰਚ ਸਾਹਿਬ ਹੈ ਜੀ, ਬੂਟੇ ਨੇ ਦਰਵਾਜ਼ਾ ਖੋਲ੍ਹਿਆ, ਪਹਿਲਾਂ ਤਾਂ ਵਾਜਾਂ ਮਾਰੀ ਜੀ, ਉਹਨਾਂ ਨੇ ਛੱਡਿਆ ਨਹੀਂ ਜੀ। ਕਿਉਂਕਿ ਉਹਨਾਂ ਨੇ ਮੰਨ ਲਓ ਜਦੋਂ ਬੂਟੇ ਨੇ ਦਰਵਾਜ਼ਾ ਖੋਲ੍ਹਿਆ ਜੀ, ਫਿਰ ਬੁੱਢੇ ਬੂਟੇ ਸਰਪੰਚ ਨੇ ਮਾਰਿਆ ਵਾਜਾਂ, ਮੰਨ ਲਓ ਆਂਢੀ ਗੁਆਂਢੀ ਆਏ, ਉਹ ਭਜਾ ਕੇ ਟਰੈਕਟਰ ਲੈ ਗਏ। ਮੇਰੇ ਉੱਤੇ ਟਰੈਕਟਰ ਝਾੜਨ ਲੱਗੇ ਸੀ ਜੀ। ਇੱਕ ਜਣੇ ਨੇ ਪਾ ਕੇ ਗੋਡੇ 'ਚ ਥੱਲੇ ਮਤਲਬ ਗਰਦਨ ਰੱਖੀ, ਕਹਿੰਦਾ ਟਰੈਕਟਰ ਚੜ੍ਹਾ ਇਹਨੇ। ਬੂਟਾ ਸਰਪੰਚ ਨਾ ਆਉਂਦਾ ਟਾਈਮ 'ਤੇ ਮੰਨ ਲਓ ਟਰੈਕਟਰ ਚੜ੍ਹ ਗਿਆ ਸੀ ਜੀ। ਜੀ।
ਇੱਕ ਵਜੇ ਫੋਨ ਕੀਤਾ ਏ ਪੰਜ ਛੇ ਜਣਿਆਂ ਨੂੰ। ਆਪਾਂ ਚੌਕੀਦਾਰ ਨੂੰ ਲੈ ਕੇ ਜੀ, ਚੌਕੀਦਾਰ ਦੇ ਸਾਹਮਣੇ ਆਪਣਾ ਘਰ ਪੜਦਾ ਹੈ, ਚੌਕੀਦਾਰ ਨੂੰ ਲੈ ਕੇ ਹੁਣ ਦੁਕਾਨ ਤੇ ਆਏ ਹਾਂ। ਬਜਰੀ ਤੇ ਇਹ ਨੰਗਾ ਪਿਆ ਸੀ ਜੀ। ਅਸੀਂ ਤਾਂ ਇਕੱਲੇ ਨੇ ਜੀ, ਨਾ ਕੋਈ ਦੇਵਰ, ਨਾ ਕੋਈ ਜੇਠ, ਨਾ ਕੋਈ ਟੱਬਰ।
ਤੁਸੀਂ ਫਿਰ ਹੁਣ ਮੰਗ ਕੀ ਕਰਦੇ ਹੋ?
ਅਸੀਂ ਤਾਂ ਕੁਛ ਨਹੀਂ ਮੰਨਦੇ ਦੀ, ਇਹ ਬਾਤ ਦਾ ਸਲੋਚਨ ਹੋਣਾ ਚਾਹੀਦਾ ਹੈ ਵੀ ਇਸ ਤੋਂ ਮੰਗਦੇ ਕੀ ਹੋ ਬਸ।
ਔਰ ਇਨਸਾਫ ਚਾਹੀਦਾ ਜੀ,
ਇਨਸਾਫ ਜੀ।
ਕਰਦੇ ਹੋ?
ਜੋ ਕਾਰਵਾਈ ਬਣਦੀ ਹੈ ਕਰਨੀ ਚਾਹੀਦੀ ਜੀ, ਪ੍ਰਸ਼ਾਸਨ ਕਾਰਵਾਈ ਨਹੀਂ ਕਰ ਰਿਹਾ।
ਹਾਂਜੀ, ਜੋ ਕਾਰਵਾਈ ਕਰੇ ਤਾਂ ਠੀਕ ਹੈ ਜੀ।
ਕੀ ਨਾ ਨਾ ਕੀ ਤੁਹਾਡਾ?
ਹੈਲੋ, ਮੇਰਾ ਨਾਂ ਮੈਂ ਹਰਬੰਸ ਸਿੰਘ ਨੰਬਰਦਾਰ ਜੀ, ਪਿੰਡ ਗੁਲਾੜ ਦਾ ਹੀ ਰਹਿਣ ਵਾਲਾ ਜੀ। ਮੈਂ ਮੈਂ ਸਾਬਕਾ ਸਰਪੰਚ ਵੀ ਹਾਂ ਜੀ।
ਇਹ ਜਿਹੜਾ ਬੱਚਾ ਹੈ ਜੀ ਸ੍ਰੀ ਰਾਮ ਜੀ, ਇਹ ਆ ਪਿੰਡ ਨਗਰ ਸਾਰਾ ਖੜਾ ਜੀ, ਅੱਜ ਤੱਕ ਕਿਸੇ ਨੂੰ ਮਾੜਾ ਨਹੀਂ ਬੋਲਿਆ, ਕਦੇ ਕੋਈ ਗਾਲ ਨਹੀਂ, ਕਦੇ ਸਾਨੂੰ ਮੰਦਾ ਨਹੀਂ, ਕਦੇ ਕੁਛ ਨਹੀਂ। ਇਸ ਬੰਦੇ ਨੇ ਉਹਨੂੰ ਇੱਕ ਦਿਨ ਪੈਸੇ ਟੋਕ ਬੈਠਾ। ਉਹਦੇ ਪੈਸੇ ਟੋਕਣ ਤੋਂ ਬਾਅਦ ਉਹਨਾਂ ਨੇ ਰਾਇ ਕਰਕੇ ਟਰੈਕਟਰ ਲਿਆ ਕੇ ਇਹ ਤਾਲਾ ਲਾ ਰਿਹਾ ਸੀ ਜਦੋਂ ਇਹਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਔਰ ਕਹਿੰਦੇ ਵੀ ਰਹੇ ਵੀ ਸਾਲੇ ਨੂੰ ਟਰੈਕਟਰ ਥੱਲੇ ਦੇ ਕੇ ਮਾਰ ਦਿਓ, ਛੱਪੜੇ ਸੁੱਟਦਾ, ਕਿਹੜਾ ਪੁੱਛੂਗਾ, ਰਾਤ ਦਾ ਇੱਕ ਵੱਜਿਆ ਹੋਇਆ। ਤੇ ਉਸ ਤੋਂ ਬਾਅਦ ਜੀ ਇਹਨੂੰ ਇਹ ਆਪਣਾ ਚੌਂਕੀਦਾਰ ਮੇਰੇ ਖਿਆਲ ਲੈ ਕੇ ਗਿਆ ਜੀ, ਇਹ ਚੌਂਕੀਦਾਰ ਲੈ ਕੇ ਗਿਆ ਤੇ ਮੈਂ ਉਹਨਾਂ ਨੂੰ ਪੁੱਛਿਆ, ਮੈਂ ਵੀ ਪੁੱਛਣਾ ਸੀ ਜੀ, ਨਗਰ ਦਾ ਮੈਂ ਮੌਜੂਦ ਬੰਦਾ ਸੀ, ਮੈਂ ਯਾਰ ਤੁਸੀਂ ਕਿਸ ਕਿਸ ਗੱਲ ਤੋਂ ਮਾਰਿਆ ਉਹਨੂੰ? ਕਹਿੰਦੇ ਉਹਦੇ ਦਾਰੂ ਪੀਤੀ ਹੋਈ ਸੀ। ਮੈਂ ਉਹ ਦੁਕਾਨ 'ਚ ਕੀ ਕਰਦਾ ਸੀ? ਮੈਂ ਵੀ ਦੁਕਾਨ ਤਾਂ ਉਹਦੀ ਆਪਣੀ ਦੁਕਾਨ ਹੈ, ਦੁਕਾਨ 'ਚ ਕੰਮਕਾਰ ਕਰਦਾ ਹੋਣਾ, ਹੋਰ ਕੀ ਕਰਦਾ ਹੋਣਾ। ਤੁਸੀਂ ਉੱਥੇ ਕੀ ਕਰ ਲੈ ਕੇ ਲੈਣ ਆਏ ਸੀ ਡੇਢ ਕਿਲੋਮੀਟਰ ਤੋਂ ਬਾਰਾਂ ਸਾਢੇ ਬਾਰਾਂ ਵਜੇ, ਤੁਸੀਂ ਉੱਥੇ ਕੀ ਲੈਣ ਆਏ ਸੀ ਉਹਦੀ ਦੁਕਾਨ ਤੇ? ਉਹ ਕਹਿੰਦੇ ਬਸ ਅਸੀਂ ਤਾਂ ਐਂ ਹੀ ਆਵਾਂਗੇ, ਐਂ ਹੀ ਮਾਰਾਂਗੇ।
ਕੀ ਨਾਂ ਹੈ ਜੀ ਆਪਣਾ?
ਮੇਰਾ ਨਾਂ ਚਰਨਦਾਸ ਹੈ ਜੀ।
ਠੀਕ ਹੈ, ਪਿੰਡ ਗੁਲਾੜ ਦੇ ਹੀ ਰਹਿਣ ਵਾਲੇ ਹੋ?
ਹਾਂਜੀ, ਪਿੰਡ ਗੁਲਾੜ ਦਾ ਰਹਿਣ ਵਾਲਾ, ਮੈਂ ਪਿੰਡ ਦਾ ਚੌਂਕੀਦਾਰ ਹਾਂ ਜੀ।
ਠੀਕ ਹੈ, ਜਿਸ ਟਾਈਮ ਉਹ ਵਿਅਕਤੀ ਨਾਲ ਕੁੱਟਮਾਰ ਹੋਈ ਹੈ, ਵਾਰਦਾਤ ਤੇ ਸਭ ਕੁਝ, ਤੁਸੀਂ ਇੱਥੇ ਮੌਜੂਦ ਸੀਗੇ?
ਜਿਸ ਟਾਈਮ ਵਾਰਦਾਤ ਹੋਈ ਹੈ ਜੀ, ਉਸ ਤੋਂ ਬਾਅਦ ਸਰਪੰਚ ਸਾਹਿਬ ਨੇ ਬੰਦੇ ਭੇਜੇ, ਕਿਉਂਕਿ ਸ੍ਰੀ ਰਾਮ ਮੇਰਾ ਗੁਆਂਢੀ ਹੈ। ਤੇ ਜਦੋਂ ਅਸੀਂ ਬਾਜ ਸੁਣੀ ਵੀ ਸ੍ਰੀ ਰਾਮ ਸ੍ਰੀ ਰਾਮ ਕਹਿ ਕੇ ਬਾਜ ਮਾਰ ਰਹੇ ਸੀ, ਉਹਨਾਂ ਨੇ ਦੱਸਿਆ ਵੀ ਸ੍ਰੀ ਰਾਮ ਕੁੱਟ ਰਿਹਾ ਵੀ ਉਹਨੂੰ ਮਾਰਨ ਨੂੰ ਤਿਆਰ ਨੇ। ਅਸੀਂ ਰਾਤ ਨੂੰ ਮੈਂ ਤੇ ਮੇਰਾ ਮੁੰਡਾ ਤੇ ਇਹਨਾਂ ਦੇ ਸ੍ਰੀ ਰਾਮ ਦਾ ਪਰਿਵਾਰ, ਅਸੀਂ ਰਾਤ ਨੂੰ ਜਦੋਂ ਆਏ ਆ, ਦੇਖਿਆ ਤਾਂ ਇਹ ਬਾਹਰ ਬਜਰੀ ਪਈ ਹੈ ਜਿਹੜੀ, ਬਜਰੀ ਦੇ ਉੱਪਰ ਪਿਆ ਸੀ, ਲੈਟਰਿੰਗ ਇਹਨੇ ਵਿੱਚ ਕਰ ਰੱਖੀ ਸੀ, ਕੋਈ ਇਹਨੂੰ ਹੋਸ਼ ਨਹੀਂ ਸੀ। ਤੇ ਜਦੋਂ ਅਸੀਂ ਆ ਇਹਨੂੰ ਆ ਕੇ ਠਾਇਆ ਤੇ ਪੁੱਛਿਆ ਤਾਂ ਇਹਨੇ ਦੱਸਿਆ ਵੀ ਇਸ ਤਰ੍ਹਾਂ ਕਰਕੇ ਗੱਲ ਹੈ, ਕਿਉਂਕਿ ਇਸ ਨੇ ਜੇ ਗਰੀਬ ਬੰਦੇ ਨੇ ਕੰਮ ਕੀਤਾ ਹੈ, ਤਾਂ ਇਹਨੇ ਗਿਆਰਾਂ ਬਾਰਾਂ ਹਜ਼ਾਰ ਰੁਪਇਆ ਲੈਣਾ ਸੀ। ਉਸੇ ਸਬੰਧ 'ਚ ਕਈ ਵਾਰੀ ਮਾਰਨ ਦੀ ਧਮਕੀ ਇਹਨੇ ਪਹਿਲਾਂ ਦਿੱਤੀ ਹੈ ਤੇ ਲੇਕਿਨ ਇਹ ਕਾਬੂ ਨਹੀਂ ਆਇਆ। ਉਸ ਦਿਨ ਰਾਤ ਨੂੰ ਉਰੇ ਪਿੰਡ ਦੇ ਵਿੱਚ ਲੈਂਟਰ ਪੈ ਰਿਹਾ ਸੀ, ਲੈਂਟਰ ਪੈ ਰਿਹਾ ਸੀ, ਇਹਦੀ ਰੇਤੇ ਬਜਰੀ ਦੀ ਦੁ- ਦੁਕਾਨ ਹੈ। ਉਹਨਾਂ ਨੇ ਕਹਿ ਰੱਖਿਆ ਸੀ ਵੀ ਤੂੰ ਉੱਥੇ ਰਹੀਂ, ਵੀ ਸ਼ਾਇਦ ਰੇਤਾ ਬਜਰੀ ਦੀ ਸਾਨੂੰ ਜਾਂ ਸੀਮਿੰਟ ਦੀ ਲੋੜ ਪੈ ਸਕਦੀ ਹੈ। ਇਹ ਰਾਤ ਨੂੰ ਇਸ ਕਰਕੇ ਉਰੇ ਦੁਕਾਨ ਤੇ ਸੀ, ਤਾਂ ਉਹਨਾਂ ਨੇ ਦੇਖਿਆ ਵੀ ਦੁਕਾਨ ਤੇ ਇਕੱਲਾ ਹੈ, ਨਜਾਇਜ਼ ਫਾਇਦਾ ਉਠਾਇਆ ਇਸ ਨੂੰ। ਇੱਕ ਸਿਰਫ ਜੇ ਆ ਸਰਪੰਚ ਸਾਹਿਬ ਨਾ ਜਾਗਦੇ ਤਾਂ ਸਾਡੇ ਆ ਮੇਰੇ ਖਿਆਲ ਦਸ ਕਰਮਾਂ ਤੇ ਛੱਪੜ ਹੈ, ਇਹ ਇੰਨਾ ਡੂੰਘਾ ਹੈ, ਤੀਹ ਪੈਂਤੀ ਫੁੱਟ ਡੂੰਘਾ ਹੈ। ਉਹਨਾਂ ਕਿਉਂਕਿ ਰਾਤ ਨੂੰ ਸਾਰੇ ਕੂਲਰ ਪੱਖੇ ਏਸੀ ਲਾ ਕੇ ਸੋਏ ਹੁੰਦੇ ਨੇ, ਕਿਸੇ ਨੂੰ ਪਤਾ ਨਹੀਂ ਹੁੰਦਾ। ਇਹਨਾਂ ਦੀ ਸਕੀਮ ਇਹ ਸੀ ਵੀ ਚੱਕ ਕੇ ਇਹਨੂੰ ਛੱਪੜ 'ਚ ਮਾਰਦੇ ਆ, ਵੀ ਨਾ ਤਾਂ ਇਹਦੀ ਲਾਸ਼ ਉੱਪਰ ਆਵੇ, ਨਾ ਲੈਣਾ ਦੇਣਾ। ਇਹਦੇ ਦੋ ਬੱਚੇ, ਅ, ਤਿੰਨ ਬੱਚੇ ਨੇ, ਛੋਟੇ ਛੋਟੇ ਬੱਚੇ ਨੇ, ਵਿਚਾਰਾ ਟਾਈਮ ਪਾਸ ਕਰ।
ਜਿਵੇਂ ਕਿ ਤੁਹਾਨੂੰ ਪਤਾ ਸੀ, ਕੁਝ ਦਿਨ ਪਹਿਲਾਂ ਬੀਤੀ ਦਿਨਾਂ ਵਿੱਚ ਜੋ ਗੁਲਾੜ ਪਿੰਡ ਦੇ ਵਿੱਚ ਜੋ ਲੜਾਈ ਝਗੜੇ ਨੂੰ ਲੈ ਕੇ ਜਾਂ ਕੁੱਟ ਮਾਰ ਨੂੰ ਲੈ ਕੇ ਰਾਮ ਜੀ ਨਾਲ ਜੋ ਅ, ਹਾਦਸਾ ਬੀਤਿਆ ਸੀਗਾ, ਸੋ ਉਹਦੇ ਮੁਤਾਬਿਕ ਇੱਥੇ ਜੋ ਆਪਣੇ ਅ, ਗਗਨ ਜੀ ਤੇ ਗੁਰਲਾਲ ਜੀ ਆਪਣੇ ਵਿੱਚ ਅੱਜ ਮੌਜੂਦ ਨੇ, ਆਪਾਂ ਉਹਨਾਂ ਦਾ ਵੀ ਪੱਖ ਜਾਣਨ ਦੀ ਕੋਸ਼ਿਸ਼ ਕਰਾਂਗੇ ਵੀ ਇਹ ਲੜਾਈ ਝਗੜਾ ਕਿਉਂ ਹੋਇਆ ਸੀਗਾ, ਕੀ ਕਾਰਨ ਇਹਦੇ ਰਹੇ ਸੀਗੇ।
ਕੀ ਨਾਂ ਤੁਹਾਡਾ?
ਮੇਰਾ ਨਾਮ ਗੁਰਲਾਲ ਸਿੰਘ।
ਠੀਕ ਹੈ, ਆਪਣੇ ਗੁਲਾੜ ਜਿਹੜਾ ਲੜਾਈ ਝਗੜਾ ਹੋਇਆ ਸੀ ਰਾਤ ਦੇ ਨਾਲ, ਉਹ ਮਸਲੇ ਨੂੰ ਲੈ ਕੇ ਤੁਹਾਡਾ ਕੀ ਮਤਲਬ ਗੱਲਬਾਤ ਸੀ, ਕਿਵੇਂ ਕੁੱਟਮਾਰ ਹੋਈ ਹੈ ਜਾਂ ਨਹੀਂ ਹੋਈ, ਉਹਦੇ ਬਾਰੇ ਤੁਸੀਂ ਆਪਣਾ ਕੀ ਪੱਖ ਰੱਖਣਾ ਚਾਹੁੰਦੇ ਹੋ?
ਮੈਮ, ਅਸੀਂ ਨਾ ਅ, ਹੋਤੀਪੁਰ ਕੱਦੂ ਕਰਕੇ ਆ ਰਹੇ ਸੀਗੇ, ਰਾਤ ਨੂੰ ਗਿਆਰਾਂ ਤੋਂ ਬਾਰਾਂ ਦਾ ਟਾਈਮ ਸੀਗਾ। ਸ਼੍ਰੀ ਰਾਮ ਆਪਣੀ ਦੁਕਾਨ ਦੇ ਸਾਹਮਣੇ ਸੜਕ 'ਤੇ ਬਹਿ ਕੇ ਦਾਰੂ ਪੀ ਰਿਹਾ ਸੀਗਾ, ਦੇਸੀ ਦੀ ਪੈਪਸੀ ਰੱਖੀ ਹੋਈ ਸੀ ਉਹਦੇ ਜੀ। ਤੇ ਉਹਨੂੰ ਜਦੋਂ ਹਾਰਨ ਮਾਰਿਆ ਸਾਈਡ ਤੇ ਹੋਣ ਵਾਸਤੇ, ਗਗਨਦੀਪ ਦੇ ਨਾਲ ਉਹਦਾ ਕੋਈ ਥੋੜਾ ਮਸਲਾ ਸੀਗਾ ਪੈਸਿਆਂ ਦੇ ਲੈਣ ਦੇਣ ਦਾ, ਇਹਨੇ ਰੀਪਰ ਦਾ ਕੰਮ ਕਰਵਾਇਆ ਸੀਗਾ ਤੇ ਉਹਨੇ ਗਗਨ ਨੂੰ ਗਾਲ ਕੱਢੀ। ਜਦੋਂ ਗਗਨ ਨੇ ਇਹਨੂੰ ਆਖਿਆ ਵੀ ਮੈਨੂੰ ਗਾਲ ਨਾ ਕੱਢ, ਉਹਨੇ ਚੁੱਕ ਕੇ ਇੱਟ ਮਾਰੀ ਜੀ ਸਿੱਧੀ ਟਰੈਕਟਰ ਦੇ ਉੱਤੇ, ਜਿਹੜੀ ਇੱਟ ਜਦ ਕਿ ਮੇਰੇ ਹੱਥ ਦੇ ਉੱਤੇ ਵੱਜੀ, ਮੈਂ ਆਪਣੇ ਹੱਥ ਦੇ ਨਾਲ ਇੱਟ ਰੋਕ ਲਈ ਕਿਉਂਕਿ ਮੈਂ ਕ੍ਰਿਕਟ ਖੇਡਦਾ ਸੀਗਾ। ਜਦ ਦੂਜੀ ਇੱਟ ਮਾਰਨ ਲੱਗਾ, ਮੈਂ ਉੱਤਰ ਕੇ ਜਾ ਕੇ ਉਹਨੂੰ ਜੱਫਾ ਮਾਰ ਲਿਆ ਤੇ ਜਦੋਂ ਗਗਨਦੀਪ ਗਿਆ ਏ, ਉਹਨੇ ਮੇਰੀ ਟੀ-ਸ਼ਰਟ ਪਾੜ ਦਿੱਤੀ। ਗਗਨ ਨੇ ਆਖਿਆ ਵੀ ਤੂੰ ਇਹ ਕੰਮ ਨਾ ਕਰ। ਗਗਨ ਉਹਨੇ ਗਾਲਾਂ ਕੱਢੀਆਂ ਨੇ, ਉਸ ਦੇ ਵਿੱਚ ਅਸੀਂ ਹੱਥੋਂ ਪਾਈ ਹੋ ਗਏ ਹਾਂ। ਫਿਰ ਉਹਨੇ ਮੇਰਾ ਪਰਨਾ ਲਾਤਾ ਜੀ। ਫਿਰ ਅਸੀਂ ਉਹਦੇ ਚਪੇੜਾਂ ਦੇ ਨਾਲ ਜਦੋਂ ਲੜਨ ਲੱਗ ਗਏ, ਉਹ ਵੀ ਸਾਡੇ ਮਾਰਦਾ ਰਿਹਾ, ਅਸੀਂ ਵੀ ਉਹਦੇ ਮਾਰੀਆਂ ਨੇ। ਫਿਰ ਅਸੀਂ ਜਦੋਂ ਉਹਨੂੰ ਛੱਡ ਕੇ ਤੁਰਨ ਲੱਗੇ ਹਾਂ ਜੀ, ਤੇ ਉਹਨੇ ਸਾਡੇ ਇੱਟਾਂ ਮਾਰਨ ਲੱਗ ਜਾਂਦਾ। ਸਾਡੀ ਮਜਬੂਰੀ ਹੋ ਗਈ ਲੜਨਾ। ਜਿੰਨੀ ਵਾਰੀ ਵੀ ਅਸੀਂ ਉਹਨੂੰ ਛੱਡ ਕੇ ਤੁਰਦੇ ਸੀ, ਉਨੀ ਵਾਰੀ ਸਾਡੇ ਇੱਟਾਂ ਮਾਰਦਾ ਸੀ ਉਹ। ਇਸ ਕਰਕੇ ਅਸੀਂ ਲੜਦੇ ਰਹੇ ਕਾਫੀ ਟਾਈਮ ਤੱਕ ਜੀ, ਕਿਉਂਕਿ ਸਾਡੀ ਮਜਬੂਰੀ ਸੀ। ਉਹਨੇ ਸਾਡੇ ਅ, ਮੇਰੇ ਲੱਤ 'ਤੇ ਵੀ ਇੱਟ ਵੱਜੀ ਹੋਈ ਹੈ, ਹੱਥ 'ਤੇ ਵੱਜੀ, ਟਰੈਕਟਰ 'ਤੇ ਇੱਟਾਂ ਵੱਜੀਆਂ, ਟਰੈਕਟਰ ਦੀਆਂ ਲਾਈਟਾਂ ਟੁੱਟੀਆਂ ਹੋਈਆਂ ਨੇ, ਗਗਨ ਦੇ ਵੀ ਇੱਟ ਵੱਜੀ ਹੋਈ ਹੈ ਜੀ।
ਕੋਈ ਰੰਜਿਸ਼ ਸੀ ਤੁਹਾਡੀ ਪਹਿਲਾਂ ਉਹਦੇ ਨਾਲ? ਉਹਨੇ ਲੜਾਈ ਹੋਈ ਕਦੋਂ, ਕਿਸ ਨੂੰ ਲੈ ਕਰਕੇ ਹੋਈ?
ਨਹੀਂ, ਰੰਜਿਸ਼ ਨਹੀਂ ਸੀ, ਗਗਨ ਦੇ ਨਾਲ ਪੈਸਿਆਂ ਦਾ ਲੈਣ ਦੇਣ ਸੀਗਾ। ਅ, ਮੰਨ ਲਓ ਜਿਹੜਾ ਬੂਟੇ ਸਰਪੰਚ ਦੇ ਨਾਲ ਸੁਖਪਾਲ ਸਿੰਘ ਰਹਿੰਦਾ ਹੈ, ਸੁਖਪਾਲ ਸਿੰਘ ਨੂੰ ਕਿਹਾ ਸੀਗਾ ਗਗਨ ਨੇ ਵੀ ਮੇਰਾ ਇਹਦੇ ਨਾਲ ਲੜਾਈ ਹੋਏਗੀ, ਮੇਰਾ ਪੈਸਿਆਂ ਦਾ ਲੈਣ ਦੇਣ ਹੈ, ਉਹ ਹਿਸਾਬ ਕਰਵਾ ਦਿਓ ਮੇਰਾ, ਮੇਰਾ ਸੀਜ਼ਨ ਚੱਲਦਾ ਪਿਆ, ਮੇਰਾ ਸੀਜ਼ਨ ਨਿਬੜ ਜਾਂਦਾ, ਮੇਰਾ ਇਹਨਾਂ ਹਿਸਾਬ ਕਰਵਾ ਦਿਓ। ਇੱਕ ਵਾਰੀ ਇਹਨਾਂ ਨੇ ਉਹਨੂੰ ਚਾਰ ਪੰਜ ਵਾਰੀ ਫੋਨ ਕੀਤਾ ਹੈ ਸੁਖਪਾਲ ਨੂੰ, ਪਰ ਸੁਖਪਾਲ ਨੇ ਇਹਨੂੰ ਕੋਈ ਆਈ ਗਈ ਨਹੀਂ ਦਿੱਤੀ ਹੈਗੀ ਵੀ ਮੇਰੇ ਹਿਸਾਬ ਕਰਵਾ ਦਿਓ। ਉਹੀ ਬਸ ਇੰਨੀ ਕੁ ਰੰਜਿਸ਼ ਸੀਗੀ, ਹੋਰ ਕੋਈ ਗੱਲਬਾਤ ਨਹੀਂ, ਪੈਸਿਆਂ ਦਾ ਲੈਣ ਦੇਣ ਸੀ ਜੀ।
ਉਹਨਾਂ ਦਾ ਕੀ ਇਹ ਵੀ ਕਹਿਣਾ ਸੀ ਕਿ ਕਹਿੰਦੇ ਵੀ ਜਦੋਂ ਇਹ ਸ਼ਟਰ ਵਧਾ ਕੇ ਆ ਰਿਹਾ ਸੀ ਨਾ, ਵੀ ਜਿੰਦਾ ਲਾ ਰਿਹਾ ਸੀ ਆਪਣੇ ਸ਼ਟਰ ਨੂੰ, ਤਾਂ ਯਾਨੀ ਕਿ ਅਹ, ਤੁਹਾਡੇ ਵੱਲੋਂ ਯਾਨੀ ਕਿ ਉਹਦੇ ਗਲ ਦੇ ਵਿੱਚ
ਹਾਂਜੀ।
ਗਾਲ ਗਲੋਚ ਕੀਤੀ
ਪਰਨਾ ਪਾ ਕੇ ਗਲਾ ਘੁੱਟਣ ਦੀ ਕੋਸ਼ਿਸ਼ ਕੀਤੀ ਗਈ, ਛੱਪੜ ਚ ਘੜੀਸ ਕੇ ਲਿਜਾਣ ਦੀ ਉੱਥੇ
ਨਹੀਂ ਨਹੀਂ ਜੀ,
ਵੀ ਮਾਰਨ ਦੀ ਕੋਈ ਰੰਜਿਸ਼ ਕੀਤੀ ਗਈ ਸੀ ਤੁਹਾਡੇ?
ਸੁੱਟਣ ਦੀ ਕੋਸ਼ਿਸ਼ ਕੀਤੀ।
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਜੀ। ਮੰਨ ਲਓ ਜਦੋਂ ਉਹਨੇ ਸਾਨੂੰ ਗਾਲ ਕੱਢੀ ਏ ਜਾਂ ਸਾਡੇ ਇੱਟਾਂ ਮਾਰਨੀਆਂ ਸ਼ੁਰੂ ਕੀਤੀਆਂ ਨੇ, ਸਿਰਫ ਉਹੀ ਲੜਾਈ ਹੋਈ ਏ, ਵਾਧੂ ਦੀਆਂ ਗੱਲਾਂ ਨੇ ਵੀ ਇਹੋ ਜਿਹੀ ਕੋਈ ਗੱਲ ਨਹੀਂ ਹੋਈ ਹੈਗੀ ਜੀ। ਸਿਰਫ ਮੰਨ ਲਓ ਜਦੋਂ ਇੱਟਾਂ ਮਾਰਦਾ ਸੀ ਸਾਡੇ, ਸਾਡੀ ਮਜਬੂਰੀ ਬਣ ਗਈ ਹੱਥੋਂ ਪਾਈ ਹੋਣਾ ਉਹਦੇ ਨਾਲ, ਕਿਉਂਕਿ ਜਦੋਂ ਅਸੀਂ ਉਹਨੂੰ ਛੱਡ ਕੇ ਤੁਰਨ ਲੱਗਦੇ ਸੀ, ਉਹ ਸਾਡੇ ਇੱਟਾਂ ਮਾਰਨ ਲੱਗ ਜਾਂਦਾ ਸੀ ਜੀ।
ਹਾਂਜੀ,
ਤੁਹਾਡਾ ਪਿੰਡ ਦਾ ਹੀ ਆਪਸੀ ਮਸਲਾ ਲਾ ਲਓ ਜਾਂ ਕਿਵੇਂ?
ਹਾਂਜੀ, ਪਿੰਡ ਦਾ ਆਪਸੀ ਮਸਲਾ ਬਸ ਕੁਛ ਬੰਦਿਆਂ ਦੀ ਮੰਨ ਲਓ ਜਿਵੇਂ ਵੋਟਾਂ ਕਰਕੇ ਰੰਜਿਸ਼ਬਾਜੀ ਲਾ ਲਓ ਕਿ ਮੈਂ ਦੂਜੀ ਉਹਦੇ ਨਾਲ ਹੀ ਦਰਸ਼ਨ ਸਰਪੰਚ ਦੇ ਨਾਲ, ਹੁਣ ਉਹ ਚਾਹੁੰਦੇ ਨੇ ਵੀ ਇਹ ਜਿਹੜੀ ਲੜਾਈ ਇਹਨੂੰ ਮਸਲਾ ਜਾਤ ਪਾਤ ਦਾ ਵੱਡਾ ਮਸਲਾ ਬਣਾਇਆ ਜਾਵੇ। ਐਡੀ ਕੋਈ ਗੱਲਬਾਤ ਹੈਗੀ ਨਹੀਂ ਜੀ, ਸਾਰੇ ਹੀ ਭਾਈਚਾਰਾ ਹੈ, ਸਾਰੇ ਇਕੱਠੇ ਰਹੀਦਾ ਹਰ ਵੇਲੇ।
ਸਾਰਿਆਂ ਨਾਲ ਸਾਂਝ ਜੀ ਸਾਡੀ ਸਾਡੇ
ਇਹ ਵੀ ਸਾਡੇ ਨਾਲ ਹੀ ਸੀਗਾ, ਸਾਡਾ ਯਾਰ ਦੋਸਤ ਹੀ ਸੀਗਾ, ਇਹੋ ਜਿਹੀ ਕੋਈ ਗੱਲ ਨਹੀਂ। ਗਗਨ ਦੇ ਨਾਲ ਬਹੁਤ ਚਿਰ ਦਾ ਕੰਮ ਕਰਦਾ, ਗਗਨ ਦੇ ਸ਼ੈੱਡ ਵੀ ਪਾ ਕੇ ਆਇਆ, ਉਸ ਤੋਂ ਪਹਿਲਾਂ ਵੀ ਇਹਨੇ ਗਗਨ ਦਾ ਸ਼ੈੱਡ ਪਾਇਆ ਸੀਗਾ, ਰੀਪਰ ਦਾ ਵੀ ਗਗਨ ਦਾ ਸਾਰਾ ਕੰਮ ਕੀਤਾ ਸੀਗਾ, ਜਿੰਨਾ ਮੰਨ ਲਓ ਇਹ ਜਿੰਨਾ ਬਿਲਡਿੰਗ ਦਾ ਕੰਮ ਸੀਗਾ ਸਾਰਾ ਗਗਨ ਇਸ ਤੋਂ ਕਰਵਾਉਂਦਾ ਸੀਗਾ।
ਹਾਂ, ਸ਼ੁਰੂ ਤੋਂ ਇਹਦੇ ਦੀ ਕਰਵਾਉਂਦੇ ਹਾਂ ਕੰਮ ਜੀ।
ਬਸ ਉਹ ਪੈਸਿਆਂ ਤੇ ਲੈਣ ਦੇਣ ਤੋਂ ਬਸ ਉਹ ਮਾੜੀ ਜਿਹੀ ਗੱਲ ਵੱਧਦੀ ਵੱਧਦੀ, ਉਹਦੇ ਦਾਰੂ ਪੀਤੀ ਹੋਈ ਕਰਕੇ ਇਹ ਮਸਲਾ ਥੋੜ੍ਹਾ ਵੱਧ ਗਿਆ ਜੀ।
ਵੀ ਉਹ ਵੀ ਸ਼ਰਾਬ ਵਗੈਰਾ ਡਰਿੰਕ ਵਗੈਰਾ ਕਰਦਾ ਰਾ?
ਤੇ ਡਰਿੰਕ ਜੀ, ਉਹ ਦਿਨੇ ਵੀ ਦਾਰੂ ਪੀਂਦਾ ਹੈ, ਚਲੋ ਅ, ਦਿਨ ਦੇ ਵਿੱਚ ਹੀ ਦਾਰੂ ਪੀਣ ਲੱਗ ਜਾਂਦਾ ਹੈ ਜੀ। ਤੇ ਇਸ ਤਰ੍ਹਾਂ ਜਿਹੜੀ ਉਹਦੀ ਰਿਪੋਰਟ ਆਈ ਹੈ ਮੈਡੀਕਲ, ਉਹਦੇ ਵਿੱਚ ਵੀ ਮੰਨ ਕੇ ਚਲੋ ਡਾਕਟਰਾਂ ਨੇ ਲਿਖਿਆ ਹੋਇਆ ਵੀ ਇਹਦੀ ਡਰਿੰਕ ਕੀਤੀ ਹੋਈ ਸੀ।
ਕੀਤੀ ਹੋਈ ਹੈ ਜੀ।
ਹਾਂਜੀ।
ਅੱਛਾ, ਠੀਕ ਹੈ। ਕੀ ਨਾਮ ਹੈ ਆਪਣਾ?
ਗਗਨਦੀਪ ਸਿੰਘ ਜੀ।
ਠੀਕ ਹੈ, ਤੁਸੀਂ ਜਿਹੜਾ ਗੁਲਾੜ ਪਿੰਡ 'ਚ ਲੜਾਈ ਝਗੜਾ ਹੁੰਦਾ ਹੈ, ਮਸਲਾ ਹੋਇਆ, ਕਿਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕੀ ਆਪਣਾ ਕੋਈ ਪੱਖ ਰੱਖਣਾ ਚਾਹੁੰਦੇ ਹੋ?
ਇਹਦੇ 'ਚ ਪੱਖ ਇਹੀ ਹੈ ਜੀ, ਮੈਨੂੰ ਮਾੜਾ ਚੰਗਾ ਬੋਲਦਾ ਸੀ, ਗਾਲੀ ਗਲੋਚ ਕਰਦਾ ਸੀਗਾ ਜੀ। ਤੇ ਮੈਂ ਇੱਕ ਦੋ ਵਾਰੀ ਭਰਾ ਸੀ ਆਪਣਾ ਪਿੰਡ ਸੁਖਵਾਲ, ਉਹਨੂੰ ਇਹ ਗੱਲ ਕਹੀ ਸੀ ਵੀ ਭਰਾ ਮੈਨੂੰ ਇਹ ਗਲਤ ਬੋਲਦਾ, ਤੁਸੀਂ ਇਹਨੂੰ ਕਹੋ ਮੇਰਾ ਬਹਾ ਕੇ ਨਿਬੇੜ ਦਿਓ, ਕੋਈ ਐਡਾ ਮਸਲਾ ਨਹੀਂਗਾ, ਥੋੜ੍ਹੇ ਜਿਹੇ ਪੈਸਿਆਂ ਦਾ ਮਸਲਾ ਸੀਗਾ ਜੀ। ਉਹ ਮਸਲੇ ਤੋਂ ਬਸ ਗੱਲ ਵੱਧ ਵੱਧ ਗਈ ਜੀ, ਹੋਰ ਤਾਂ ਕੋਈ ਇੱਦਾਂ ਦੀ ਗੱਲ ਨਹੀਂ।
ਇਹ ਲੱਗਦਾ ਜੀ ਜਿਹੜਾ ਹੁਣ ਉਹਦੇ ਵੱਲੋਂ ਯਾਨੀ ਕਿ ਕੋਈ ਝੂਠੇ ਐਲੀਗੇਸ਼ਨ ਵੀ ਲਾਏ ਜਾ ਰਹੇ ਨੇ ਤੁਹਾਡੇ ਤੇ?
ਹਾਂਜੀ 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 ਅਸੀਂ ਨਹੀਂ ਨਹੀਂ ਜੀ, ਨਹੀਂ ਨਹੀਂ, ਅਸੀਂ ਆ ਰਹੇ ਸਾਂ, ਉਹ ਆਪਣੀ ਦੁਕਾਨ 'ਤੇ ਦਾਰੂ ਪੀ ਰਿਹਾ ਸੀ ਬਾਹਰ ਬਹਿ ਕੇ, ਉਹਨੇ ਇੱਟ ਮਾਰੀ ਸਾਡੇ ਜੀ, ਟਰੈਕਟਰ 'ਤੇ ਵੱਜੀ, ਦੂਜੀ ਮਾਰਨ ਲੱਗਾ ਇਹ ਵੀਰ ਨੇ ਫੜ ਲਈ ਇੱਟ, ਠੀਕ ਹੈ।
ਕੀ ਮਾਰਨ ਦੀ ਤੁਸੀਂ ਕੋਸ਼ਿਸ਼ ਕੀਤੀ ਹੈ ਇਹਨੂੰ?
ਉਹ ਤੋਂ ਬਾਅਦ ਉਹਨੇ ਇਹਨੇ ਜਾ ਕੇ ਫੜਿਆ ਜੀ ਉਹਨੂੰ, ਅਤੇ ਉਹਨੇ ਜਾ ਕੇ ਇਹਦੀ ਟੀ-ਸ਼ਰਟ ਪਾੜਤੀ ਵੀਰ ਦੀ ਜੀ।
ਤੁਹਾਡੇ ਨੇ ਵੀ ਯਾਨੀ ਕਿ ਤੁਸੀਂ ਵੀ ਕਹਿੰਦਾ ਨਸ਼ੇ ਦੇ ਵਿੱਚ ਜੀ, ਤੁਸੀਂ ਨਸ਼ਾ ਕਰਕੇ ਆਏ ਸੀ ਦੁਕਾਨ ਦੇ ਉੱਤੇ?
ਨਹੀਂ ਨਹੀਂ ਜੀ, ਸਾਡਾ ਤਾਂ ਰੋਜ਼ ਦਾ ਹੀ ਕੰਮ ਹੈ ਜੀ, ਮੇਰਾ ਤਾਂ ਖੇਤੀਬਾੜੀ ਦਾ ਕੰਮ ਹੈ, ਮੈਨੂੰ ਤਾਂ ਦੋ ਵਜੇ ਵੀ ਆਉਣਾ ਪਊ, ਚਾਰ ਵਜੇ ਵੀ ਆਉਣਾ ਪਊ। ਕਿਉਂ ਜੀ, ਮੈਨੂੰ ਜਦੋਂ ਕੋਈ ਵੀ ਜ਼ਿਮੀਂਦਾਰ ਫੋਨ ਕਰੇਗਾ ਮੈਨੂੰ ਤਾਂ ਟਾਈਮ ਤੋਂ ਟਾਈਮ ਜਾਣਾ ਪਏਗਾ ਜੀ।
ਬਾਈ ਦਾ ਥਾਣਾ।
ਹਾਂਜੀ,
ਹੁਣ ਕੀ ਚਾਹੁੰਦੇ ਕੀ?
ਕੱਦੂ ਕਰਕੇ ਆ ਰਹੇ ਸੀਗੇ।
ਮੰਗ ਕੀ ਕਰਨਾ ਚਾਹੁੰਦੇ, ਤੁਹਾਡਾ ਕੀ ਫੈਸਲਾ, ਕੀ ਕਹਿਣਾ ਚਾਹੁੰਦੇ?
ਮੰਗ ਸਾਡੀ ਇਹੀ ਹੈ ਜੀ, ਚਲੋ ਜੋ ਉਹਦੇ ਵੱਲੋਂ ਗਲਤੀ ਹੋਈ ਜਾਂ ਸਾਡੇ ਵੱਲੋਂ ਹੋਈ ਹੈ, ਇਹਦਾ ਰਾਜੀਨਾਮਾ ਹੋਣਾ ਚਾਹੀਦਾ, ਹੋਰ ਤਾਂ ਕੋਈ ਐਡਾ ਮਸਲਾ ਨਹੀਂ।
ਥਾਣਾ ਸਤਰਾਣਾ ਪੁਲਿਸ ਵੱਲੋਂ ਜਾਂਚ ਜਾਰੀ ਹੈ।